ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਅੱਜ ਇੱਕ ਬੱਕਰਾ ਹੋਰ ਆ। ਬੱਕਰੇ ਨੇ ਅਚਾਰ ਖਾ ਲਿਆ ਬਾਹਲਾ ਵੀਰੇ, ਕਿਤੇ ਮਾੜਾ ਮੋਟਾ ਅੰਦਰੋਂ ਨਿਕਲ ਗਿਆ ਬਗਲ ਚੋਂ ਤੇ ਖਾ ਗਿਆ ਬਾਹਲਾ। ਇਹ ਵੀਰੇ ਘਰੇ ਰੱਖਿਆ ਗਿਆ ਤਾਂ ਘਰੇਲੂ ਆਮ ਪਾਲਿਆ ਹੋਇਆ। ਪਹਿਲਾਂ ਇਹਨੇ ਭਰਾ ਦੀ ਇੱਕ ਬੱਕਰੀ ਖਾ ਗਈ ਸੀ ਬਹੁਤ ਜ਼ਿਆਦਾ ਯਾਰ, ਉਹ ਤਾਂ ਮਰ ਗਈ ਸੀਗੀ ਤੇ ਉਹ ਵਿੱਚ ਐਂ ਗੌਰ ਨਹੀਂ ਹੋਈ ਇਹਨਾਂ ਦੀ। ਚਲੋ ਹੁਣ ਆਪਾਂ ਨੇ ਇਹਦਾ ਪਹਿਲਾਂ ਪਰੇ ਟੀਕੇ ਟੂਕੇ ਲਾਏ ਤੇ ਚਲੋ ਨਹੀਂ ਠੀਕ ਹੋਇਆ, ਬਈ ਵਿਚਾਰੀ ਆ, ਤਾਂ ਫਿਰ ਆਪਾਂ ਲਈ ਹੋਰ ਆਪਸ਼ਨ ਹੈ ਨਹੀਂ ਸੀ ਕੋਈ, ਆਪਾਂ ਇਹਦੇ ਅੰਦਰ ਟਿਊਬ ਪਾਈ ਆ। ਔਰ ਟਿਊਬ ਪਾਉਣ ਤੋਂ ਬਾਅਦ ਤੁਸੀਂ ਦੇਖੋ ਇਹਦੇ ਅੰਦਰੋਂ ਕਿੰਨਾ ਸਮਾਨ ਨਿਕਲਦਾ ਜੀ। ਇਹ ਤੋਂ ਪਹਿਲਾਂ ਬਹੁਤ ਸਮਾਨ ਨਿਕਲ ਚੱਲਿਆ। ਆਪਾਂ ਬਾਹਲੀ ਵੱਡੀ ਵੀਡੀਓ ਬਣਾਈ ਨਹੀਂ ਹੈਗੀ, ਵੱਡੀ ਦਾ ਵੀਡੀਓ ਬਹੁਤ ਬਣ ਜੂ ਇਹ। ਤੇ ਇਹਦੇ ਵਿੱਚ ਸਾਰਾ ਵੀਰੇ ਜੰਮਿਆ ਹੋਇਆ ਮਾਲ ਕੱਢਿਆ, ਬਹੁਤ ਜ਼ਿਆਦਾ ਵਿੱਚ ਹੜ ਹੋਇਆ ਪਿਆ ਸੀ, ਪੇਟ ਦੱਬ ਦੱਬ ਕੇ ਤੇ ਵਿੱਚ ਪਾਣੀ ਬਹੁਤ ਜ਼ਿਆਦਾ ਪਾਉਣਾ ਪੈ ਗਿਆ, ਫਿਰ ਕੱਢਿਆ। ਤੇ ਬੱਕਰੇ ਦੇ ਕੱਢਣ ਤੋਂ ਬਾਅਦ ਬੱਕਰਾ ਨੋਰਮਲ ਆ, ਠੀਕ ਠਾਕ ਆ ਪਿਆ ਹੁੰਦਾ ਜੀ। ਤੇ ਇਹਨਾਂ ਵਿੱਚ ਵੀਰੇ ਘੱਟ ਤੋਂ ਘੱਟ ਆਪਣਾ ਇਹ 27ਵਾਂ 28ਵਾਂ ਕੇਸ ਹੈ ਜੀ। ਮੈਂ ਆਪਣੇ ਆ 2 ਮਹੀਨਿਆਂ ਦੇ ਅੰਦਰ ਅੰਦਰ 28ਵਾਂ 27ਵਾਂ 28ਵਾਂ ਕੇਸ ਹੈ ਜੀ। ਸਾਰੇ ਪਸ਼ੂ ਠੀਕ ਹੋਣੇ, ਸਿਰਫ ਇੱਕ ਐਨੀਮਲ ਮਰਿਆ ਇਹ ਚੀਜ਼ ਨਾਲ ਜੀ। ਉਹ ਵੀ ਕਹਿੰਦੇ ਨੇ ਇਹਦੇ ਬੰਨ ਪਏ ਨੂੰ 23 ਦਿਨ ਹੋ ਗਏ ਤੇ ਉਹ ਬੁੜੀ ਮੱਝ ਦੀ। ਨਹੀਂ, ਇਹਦਾ ਵੀਰੇ ਹੱਲ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਵਿੱਚ ਲੋਕ ਕਹਿੰਦੇ ਨੇ ਟਿਊਬ ਪਾਤਾ ਜੀ, ਇਹਦਾ ਮਰ ਜੂ, ਐ ਧਮਕਾ ਹੋ ਜੂ, ਕੁਛ ਨਹੀਂ ਹੁੰਦਾ ਵੀਰੇ, ਜਮਾਂ ਠੀਕ ਹੁੰਦੇ ਨੇ। ਕੋਈ ਨੋਰਮਲ ਗੱਲ ਨਹੀਂ, ਵੱਡੀ ਗੱਲ ਨਹੀਂ ਹੈਗੀ, ਆਮ ਨੋਰਮਲ ਗੱਲ ਹੀ ਇਹ। ਸਾਰੇ ਓਕੇ ਹੋਏ ਨੇ। ਹੁਣ ਤੱਕ ਮੈਂ ਬਹੁਤ ਦੇ ਕੱਢ ਚੁੱਕਿਆ, ਪੰਜ ਛੇ ਬੱਕਰਿਆਂ ਦੇ ਕੱਢ ਚੁੱਕਿਆ, ਗਾਵਾਂ ਦੇ, ਮੱਝਾਂ ਦੇ ਕੱਢ ਚੁੱਕਿਆ, ਸਾਰੇ ਠੀਕ ਹੋ ਗਏ ਜੀ। ਬਾਕੀ ਵੀਰੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬੱਕਰਾ ਜਮਾਂ ਨੋਰਮਲ ਆ, ਕੁੱਖ ਵਿੱਚ ਵੜ ਗਈ ਜਮਾਂ। ਤੇ ਆਪਾਂ ਇਹਨੂੰ ਪੁੱਛਿਆ ਸੀ ਬਾਈ ਨੂੰ, ਮੈਂ ਕੀ ਵੱਧ ਪਾਇਆ ਸੀ, ਇਹ ਵੀ ਕਹਿੰਦਾ ਚਾਰ ਕਹਿੰਦਾ ਉਹ ਖਾ ਗਈ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਵੀਰੇ, ਲਾਈਕ ਕਰ ਦਿਓ, ਮੇਰੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰਿਓ ਯਾਰ।